ਜਿਹੜਾ ਮੱਥਾ ਟੇਕ ਲੈਣ ਦਿਓ ਇੱਥੇ ਖੜ ਕੇ, ਇੰਨਾ ਕਿ ਅਸੀਂ ਟਾਈਮ ਤੁਹਾਡਾ ਲਵਾਵਾਂਗੇ, ਅਸੀਂ ਬਾਹਲਾ ਟਾਈਮ ਨਹੀਂ ਲਵਾਉਂਦੇ। ਸੋ ਇਹ ਜਿੱਥੇ ਤੁਹਾਨੂੰ ਸਾਰਿਆਂ ਦੇ ਦਰਸ਼ਨ ਕਰਨ ਵਾਸਤੇ ਅਸੀਂ ਸਾਰੇ ਪਹੁੰਚੇ ਹਾਂ, ਉੱਥੇ ਮਾਨਯੋਗ ਆਪਣੇ ਹਲਕੇ ਦੇ ਇਸ ਦੇ ਜਿਹੜੇ ਨੁਮਾਇੰਦਗੀ ਕਰਦੇ ਨੇ ਸਰਦਾਰ ਸਤਨਾਮ ਸਿੰਘ ਜੀ ਰਾਹੀ ਐਡਵੋਕੇਟ ਸਾਹਿਬ, ਜਿਨ੍ਹਾਂ ਦਾ ਪਿਛੋਕੜ ਬੜਾ ਵਧੀਆ ਹੈ, ਜਿਨ੍ਹਾਂ ਨੇ ਗੁਰਸਿੱਖੀ ਦੇ ਨਾਲ ਇਹਨਾਂ ਦੇ ਬਜ਼ੁਰਗਾਂ ਦਾ, ਵੱਡਿਆਂ ਦਾ ਬੜਾ ਪ੍ਰੇਮ ਆ, ਉਹ ਗੱਲਾਂ ਕਰਨ ਦਾ ਸਮਾਂ ਨਹੀਂ, ਉਹ ਪਹੁੰਚੇ ਨੇ, ਜਿਨ੍ਹਾਂ ਨੂੰ ਤੁਸੀਂ ਬੜਾ ਲੰਬਾ ਸਮਾਂ ਇੱਥੋਂ ਐਮਐਲਏ ਕੀਤੀ ਸੀ, ਜਿਨ੍ਹਾਂ ਲੋਕਾਂ ਦੇ ਵਾਸਤੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਆਪਣਾ ਸੀਸ ਬਲੀਦਾਨ ਦਿੰਦੇ ਨੇ, ਜਿਹੜੇ ਤਿਲਕ ਜੰਜੂ ਦੇ ਵਾਸਤੇ ਆਪਣਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਪਰਿਵਾਰ ਨਿਛਾਵਰ ਕਰ ਦਿੱਤੇ, ਉਹ ਲੋਕ ਦਰਬਾਰ ਸਾਹਿਬ ਦੇ ਉੱਤੇ ਧਾੜਵੀ ਬਣ ਕੇ ਚੜ੍ਹ ਕੇ ਆਏ ਸਨ। ਸੋ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਸਨ, ਜਿਨ੍ਹਾਂ ਨੇ ਆਪਣਾ ਸਾਰਾ ਸਰਬੰਸ ਸਾਡੇ ਤੋਂ ਵਾਰ ਦਿੱਤਾ। ਅਸੀਂ ਹਰ ਰੋਜ਼ ਭੁੱਲਦੇ ਹਾਂ, ਹਰ ਰੋਜ਼ ਸਾਨੂੰ ਯਾਦ ਕਰਾਉਣਾ ਪੈਂਦਾ ਵੀ ਅਸੀਂ ਕਿਸ ਗੁਰੂ ਦੇ ਸਿੱਖ ਹਾਂ। ਸੋ ਮੇਰੀ ਬੇਨਤੀ।
ਲੰਘ ਜਾਓ, ਲੰਘ। ਮਾੜਾ ਸਾਈਡ ਤੇ ਹੋ, ਸਾਈਡ ਤੇ ਮਾੜਾ ਸਾਈਡ। ਆ ਜਾ, ਕੋਈ ਕਰ ਲੈ। ਆਜੋ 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 ਆਜੋ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਮੜੇ ਹੋਏ ਸਾਈਡ ਤੇ ਹੋਏ ਜੀ, ਆਜੋ ਆਜੋ। ਸਰ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਲੈ ਕੇ ਨਗਰ ਕੀਰਤਨ ਸਜਾਏ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭ ਜਾ ਕਾ, ਕੀਨੋ ਵੱਡੋ ਪਰੂੰ ਮੈਂ ਸਾਕਾ। ਸਭ ਤੋਂ ਵੱਡੀ ਮਹਾਨ ਕੁਰਬਾਨੀ ਕਰਨ ਵਾਲੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਜਿਨ੍ਹਾਂ ਦਾ ਤਿੰਨ ਸੌ ਪੰਜਾਹਵਾਂ ਸ਼ਤਾਬਦੀ ਦਿਵਸ, ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਗੁਰਸਿੱਖਾਂ ਦਾ ਜਿਨ੍ਹਾਂ ਨੇ ਸਰਮੁਖ ਰਹਿੰਦਿਆਂ ਹੋਇਆਂ ਸਤਿਗੁਰੂ ਮਹਾਰਾਜ ਜੀ ਦੀਆਂ ਕੁਰਬਾਨੀਆਂ ਕੀਤੀਆਂ ਅਤੇ ਸਤਿਗੁਰੂ ਮਹਾਰਾਜ ਜੀ ਨੇ ਐਡੀ ਵੱਡੀ ਕੁਰਬਾਨੀ ਕੀਤੀ ਜਿਹੜੇ ਕਿ ਹਿੰਦ ਦੀ ਚਾਦਰ ਕਹਿਲਾਏ, ਇਕੱਲੇ ਸਿੱਖ ਧਰਮ ਵਾਸਤੇ ਨਹੀਂ, ਮਾਨਵਤਾ ਵਾਸਤੇ ਆਪਣਾ ਬਲੀਦਾਨ ਦਿੱਤਾ। ਸੋ ਅੱਜ ਅਸਾਮ ਤੋਂ ਲੈ ਕੇ ਚੱਲਦਾ ਹੋਇਆ ਨਗਰ ਕੀਰਤਨ ਸਾਡੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਨਗਰ ਢਿੱਲਵਾਂ ਵਿਖੇ, ਇੱਥੇ ਸਤਿਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਲੰਬਾ ਸਮਾਂ ਜਿਨ੍ਹਾਂ ਨੇ ਇੱਥੇ ਗੁਜ਼ਾਰਿਆ, ਉੱਥੇ ਪਹੁੰਚਣ ਵਾਲਾ ਹੈ। ਇਸ ਕਰਕੇ ਅਸੀਂ ਇੱਥੇ ਪਹੁੰਚਣ ਤੇ ਇੱਥੇ ਸਵਾਗਤ ਕਰਦੇ ਹਾਂ। ਤੇ ਇੱਥੇ ਸਿੱਖ ਸੰਗਤਾਂ ਵੱਲੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਨਗਰ ਕੀਰਤਨ ਦੇ ਦਰਸ਼ਨ ਕਰਨ ਵਾਸਤੇ, ਸਵਾਗਤ ਕਰਨ ਵਾਸਤੇ ਪਹੁੰਚੇ ਨੇ, ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਸਤਿਗੁਰੂ ਮਹਾਰਾਜ ਜੀ ਰਹਿਮਤ ਕਰਨ ਆਪਣੇ ਗੁਰਸਿੱਖਾਂ ਤੇ। ਇਸ ਤਰ੍ਹਾਂ ਆਪ ਹੀ ਜਿਵੇਂ ਮਹਾਨ ਹਿੰਦ ਦੀ ਚਾਦਰ ਬਣ ਕੇ ਉਹਨਾਂ ਨੇ ਹਿੰਦੂ ਧਰਮ ਬਚਾਇਆ, ਕੁਰਬਾਨੀ ਦਿੱਤੀ, ਹੁਣ ਵੀ ਸਤਿਗੁਰੂ ਮਹਾਰਾਜ ਜੀ ਸਾਡੇ ਤੇ ਕਿਰਪਾ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਰਾਈ ਸਾਹਿਬ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸ਼ਹੀਦੀ ਪੁਰਬ ਨੂੰ ਲੈ ਕੇ ਹਲਕਾ ਭਦੌੜ ਦੇ ਵਿੱਚ ਨਗਰ ਕੀਰਤਨ ਆ ਰਿਹਾ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਬਹੁਤ ਵੱਡਾ ਉਤਸ਼ਾਹ ਸੰਗਤ ਦੇ ਵਿੱਚ ਅੱਜ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ, ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਲੈ ਕੇ ਇਹ ਅਸਾਮ ਚੋਂ ਚੱਲਿਆ ਹੋਇਆ ਨਗਰ ਕੀਰਤਨ ਇਹ ਬਹੁਤ ਵੱਡਾ ਪ੍ਰੇਰਨਾ ਸਰੋਤ ਬਣਿਆ ਸਾਊਥ ਦੇ ਵਿੱਚ ਵੀ, ਜਿਨ੍ਹਾਂ ਲੋਕਾਂ ਨੂੰ ਗੁਰੂ ਸਾਹਿਬ ਦੀ ਸ਼ਹੀਦੀ ਬਾਰੇ ਨੌਲੇਜ ਨਹੀਂ ਸੀ। ਇਸ ਕਰਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ, ਉਹਨਾਂ ਦੀ ਸਾਰੀ ਟੀਮ ਦਾ ਬਹੁਤ ਵੱਡਾ ਉਪਰਾਲਾ ਹੈਗਾ ਗੁਰੂ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਨੂੰ।